ਸਰ, ਇਹ ਕੇਸ ਫਰੀਦਕੋਟ ਦਾ ਇੱਕ ਕੇਸ ਹੈ, ਜਿਸ ਦੇ ਵਿੱਚ ਇੱਕ ਆਰੂਸ਼ੀ ਦੁਆ ਵੱਲੋਂ, ਮਦਰ ਆਫ ਦਾ ਜਿਹੜਾ ਹੈਗਾ ਵਿਕਟਮ, ਉਹਦੇ ਵੱਲੋਂ ਇਹ ਕੇਸ ਦਾਇਰ ਕੀਤਾ ਗਿਆ ਸੀ ਡਾਕਟਰ ਦੇ ਉੱਤੇ, ਜੋ ਕਿ ਇੱਕ ਬਹੁਤ ਪਪੂਲਰ ਸਕੈਨ ਅਲਟਰਾਸਾਊਂਡਸ ਵਗੈਰਾ ਕਰਦੇ ਹੈਗੇ ਆ, ਅਹ ਜਿਨ੍ਹਾਂ ਦਾ ਨਾਮ ਡਾਕਟਰ ਜਸਵੀਰ ਹੈ। ਇਸ ਤੋਂ ਇਲਾਵਾ ਇਹਨਾਂ ਨੇ ਜਿਸ ਟਾਈਮ ਦੇ ਉੱਤੇ ਦੀ ਤਿੰਨ ਸਕੈਨਸ ਜਿਹੜੇ ਇਹਨਾਂ ਨੇ ਕੀਤੇ ਸੀਗੇ, but the scans were not done as per the law, as per the accuracy, as per the protocols ਜਿਹੜੇ ਸੀਗੇ। ਦੇ ਮੈਂਸ਼ਨ ਦੀ ਸੇਮ ਕਿ ਵੀ ਜਿਹੜਾ ਬੱਚਾ ਹੈਗਾ ਉਹ ਸਕੈਨਸ ਦੇ ਵਿੱਚ there is normal of each and every digits and each and every limbs ਜਿਹੜੀ ਹੈਗੀ, ਬਟ ਜਦੋਂ ਬੱਚੇ ਦੀ ਡਿਲੀਵਰੀ ਹੁੰਦੀ ਹੈਗੀ ਹੈ ਤੇ ਉਹਦਾ ਜਿਹੜੇ four digits of the hand ਆ, ਉਹ ਐਬਸੈਂਟ ਸੀਗੇ। ਅਸੀਂ ਕੋਰਟ ਆਨਰੇਬਲ ਜਿਹੜੀ ਕੰਜ਼ਿਊਮਰ ਫੋਰਮ ਨੂੰ ਅਪਰੋਚ ਆਊਟ ਕੀਤੇ ਤੇ ਅੱਜ ਕੋਰਟ ਨੇ ਜਿਹੜਾ ਹੈਗਾ, ਕੰਜ਼ਿਊਮਰ ਫੋਰਮ ਨੇ ਬਹੁਤ ਵਧੀਆ ਇੱਕ ਫੈਸਲਾ ਦਿੱਤਾ ਹੈ, ਜਿਹਦੇ ਚ ਸੋਲਾਂ ਲੱਖ ਰੁਪਏ ਉਸ ਡਾਕਟਰ ਨੂੰ ਬਤੌਰ ਹਰਜਾਨਾ ਜਿਹੜਾ ਹੈਗਾ ਪਾਉਣ ਨੂੰ ਕਿਹਾ ਗਿਆ ਹੈਗਾ। ਅਪਾਰਟ ਫਰੋਮ that, ਜਿਹੜੇ ਸਕੈਨਸ ਦੇ ਪੈਸੇ ਉਹਨੇ ਲਿੱਤੇ ਸੀ ਲੈਵਲ ਟੂ ਸਕੈਨਸ ਦੇ, ਉਹ ਰਿਟਰਨ ਬੈਕ ਦਾ ਆਰਡਰ ਆਨਰੇਬਲ ਕੋਰਟ ਨੇ ਫੋਰਮ ਨੇ ਕੀਤਾ ਹੈਗਾ ਜੀ। ਤੇ ਹੁਣ ਇਹਦੇ ਵਿੱਚ ਸੈਗਰੀਗੇਸ਼ਨ ਕੀਤੀਆਂ ਹੈਗੀਆਂ ਕੋਰਟਸ ਨੇ, ਜਿਹੜੀਆਂ ਫੋਰਮ ਨੇ, ਕਿ ਵੀ ਸੱਤ ਲੱਖ ਰੁਪਈਆ ਇੱਕ ਉਹਨੂੰ ਅਪਬ੍ਰਿੰਗਿੰਗ ਵਾਸਤੇ ਹੈਗਾ, ਪੰਜ ਲੱਖ ਰੁਪਈਆ ਉਹਦੇ ਟ੍ਰੀਟਮੈਂਟ ਵਾਸਤੇ ਹੈਗਾ, ਪੰਜ ਲੱਖ ਰੁਪਈਆ ਉਹਨੂੰ ਜਿਹੜੀ ਮੈਂਟਲ ਐਗਨੀ ਹੋਈ ਉਹਨੂੰ ਮਿਲ ਉਹਦੇ ਵਾਸਤੇ ਹੈਗਾ, ਪੰਜਾਹ ਹਜ਼ਾਰ ਫॉर the litigation expenditures ਹੈਗਾ। ਬਟ ਇੰਟਰਸਟਿੰਗ ਗੱਲ ਇਸ ਦੇ ਵਿੱਚ ਇਹ ਹੈ ਕਿ ਵੀ ਇੱਕ ਐਪਲੀਕੇਸ਼ਨ ਇਹਨਾਂ ਨੇ ਪਹਿਲਾਂ ਵੀ ਉਸ ਡਾਕਟਰ ਦੇ ਅਗੇਂਸਟ ਮੂਵ ਆਊਟ ਕੀਤੀ ਸੀਗੀ ਸੀਐਮਓ ਆਫਿਸ ਦੇ ਵਿੱਚ ਕਿ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਇਸ ਤਰ੍ਹਾਂ ਜਿਹੜਾ ਸਕੈਨਸ ਜਿਹੜੇ ਹੈ।
ਕੀ ਕਾਰਨ ਹੋਇਆ ਕਿ ਤੁਹਾਨੂੰ ਅਦਾਲਤ ਦੇ ਵਿੱਚ ਕੇਸ ਕਰਨਾ ਪਿਆ?
ਹਾਂਜੀ, ਮੇਰਾ ਨਾਮ ਐਡਵੋਕੇਟ ਗਗਨ ਅਰੋੜਾ ਜੀ। ਹਾਂਜੀ, ਇਹ ਨਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਅ, ਆਪਣੇ ਪ੍ਰੈਗਨੈਂਸੀ ਆਪਣੀ ਕਨਸੀਵ ਹੋਈ ਸੀ। ਉਸ ਤੋਂ ਬਾਅਦ ਅੱਗੋਂ ਆਪਣੇ ਡਾਕਟਰਾਂ ਕੋਲ ਗਏ ਅਸੀਂ। ਆਪਣੇ ਡਾਕਟਰਾਂ ਨੇ ਦੱਸਿਆ ਜੀ ਤੁਹਾਨੂੰ ਇਸ ਤਰ੍ਹਾਂ ਕਰਕੇ ਸਕੈਨ ਕਰਾਉਣ ਦੀ ਜ਼ਰੂਰਤ ਆ। ਫਿਰ ਉਹਨਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਡਾਕਟਰ ਜਸਵੀਰ ਸਕੈਨ ਸੈਂਟਰ ਕੋਲ ਅਸੀਂ ਸਕੈਨ ਕਰਾਉਣ ਗਏ ਤੇ ਉਹਨਾਂ ਨੇ ਸਾਨੂੰ ਆਪਣੇ ਸਕੈਨ ਕਰਵਾਈ, ਇੱਕ ਦੋ ਸਕੈਨ ਕਰਵਾਈਆਂ। ਉਹ ਤੋਂ ਬਾਅਦ ਦੁਬਾਰਾ ਫਿਰ ਦੱਸਿਆ, ਦੁਬਾਰਾ ਫਿਰ ਸਕੈਨ ਕਰਵਾਓ। ਦੁਬਾਰਾ ਫਿਰ ਸਕੈਨ ਕਰਵਾਈ। ਉਹਨਾਂ ਕੋਲ ਦੋ ਤਿੰਨ ਵਾਰ ਸਕੈਨ ਕਰਵਾਉਣ ਤੋਂ ਬਾਅਦ ਲੈਵਲ ਟੂ ਸਕੈਨ ਹੁੰਦੀ, ਉਹ ਸਕੈਨ ਕਰਵਾਈ ਤੇ ਉਸ ਤੋਂ ਬਾਅਦ ਸਕੈਨਾਂ ਬਿਲਕੁਲ ਨੋਰਮਲ ਦੱਸੀਆਂ ਡਾਕਟਰ ਸਾਹਿਬ ਨੇ ਤੇ ਸਾਰਿਆਂ ਨੇ ਆਪਣੇ ਕਹਿੰਦੇ ਸਕੈਨ ਬਿਲਕੁਲ ਨੋਰਮਲ ਆ। ਸਕੈਨਾਂ ਨੋਰਮਲ ਤੋਂ ਬਾਅਦ ਵੀ ਜਦੋਂ ਬੱਚਾ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਹੋਇਆ ਜੀ, ਆਪਣੇ ਅਪ੍ਰੈਲ ਅਠਾਰਾਂ ਦੇ ਵਿੱਚ, ਉਸ ਤੋਂ ਬਾਅਦ ਬੱਚੇ ਦੀਆਂ ਦੇਖੋ ਲਾਸਟ ਫੋਰ ਫਿੰਗਰਸ ਐਬਸੈਂਟ ਸੀ ਲੈਫਟ ਹੈਂਡ ਦੀਆਂ। ਤੇ ਉਸ ਤੋਂ ਬਾਅਦ ਡਾਕਟਰਾਂ ਅ, ਨੂੰ ਮੈਂ ਕ- ਅ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਥੋੜ੍ਹਾ ਜਿਹਾ ਕੋਈ ਗੱਲਬਾਤ ਨਹੀਂ ਸੁਣੀ। ਫਿਰ ਮੈਂ ਸਿਵਲ ਸਰਜਨ ਕੋਲ ਫਰੀਦਕੋਟ ਉਹਨਾਂ ਕੋਲ ਸ਼ਿਕਾਇਤ ਕੀਤੀ। ਉਹਨਾਂ ਨੇ ਵੀ ਕੋਈ ਗੱਲਬਾਤ ਕੋਈ ਆਪਣੇ ਕੋਈ ਪ੍ਰੋਪਰ ਰਿਪੋਰਟ ਉਹਨਾਂ ਨੇ ਤਿਆਰ ਨਹੀਂ ਕੀਤੀ। ਫਿਰ ਅ, ਉਸ ਤੋਂ ਬਾਅਦ ਫਿਰ ਮੈਂ ਆਪਣੇ ਕੋਰਟ ਦਾ ਦਰਵਾਜ਼ਾ ਖਟਖਟਾਇਆ। ਕ- ਕ- ਮ- ਮਨਦੀਪ ਚਾਨਣਾ ਜੀ ਐਡਵੋਕੇਟ ਜੀ ਨੂੰ ਜਾ ਕੇ ਮਿਲਿਆ। ਉਹਨਾਂ ਨੇ ਸਾਨੂੰ ਪ੍ਰੋਪਰ ਸਾਨੂੰ ਆਪਣੇ ਫਾਈਲ ਪੂਰੀ ਤਿਆਰ ਕਰਾ ਕੇ ਪ੍ਰੋਪਰ ਫਾਈਲ ਸਾਨੂੰ ਬਿਲਕੁਲ ਵਧੀਆ ਤਰੀਕੇ ਨਾਲ ਕੋਰਟ 'ਚ ਅਸੀਂ ਕੇਸ ਲਗਾਇਆ। ਫਿਰ ਉਹ ਕੋਰਟ 'ਚ ਕੇਸ ਲਗਾਉਣ ਨਾਲ ਆਪਣੇ ਪੰਜ ਸੱਤ ਸਾਲ ਅ, ਕਿ ਕੋਰਟ ਦਾ ਕੇਸ ਚੱਲਿਆ। ਪੰਜ ਸੱਤ ਸਾਲ ਬਾਅਦ ਸਾਨੂੰ ਦੇਖੋ ਜੀ ਆਪਣੇ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਜੀ। ਅ, ਇਹ ਸਾਰਾ ਕੁਝ ਮਨਦੀਪ ਚਾਨਣਾ ਜੀ ਐਡਵੋਕੇਟ ਕਰਕੇ ਸਾਰਾ ਕੁਝ ਆਪਣੇ ਹੋਏ ਜੀ। ਆਪਣੇ ਜੱਜ ਸਾਹਿਬ ਦਾ ਕੱਲ੍ਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੱਜ ਸਾਹਿਬ ਨੇ ਆਪਣੇ ਸਾਢੇ ਸੋਲਾਂ ਲੱਖ ਰੁਪਏ ਡਾਕਟਰ ਜਸਵੀਰ ਨੂੰ ਹਰਜਾਨਾ ਲਗਾਇਆ ਜੀ।
ਉਹਨਾਂ ਦੀ ਕੋਈ ਕਾਪੀ ਹੈ ਜਜਮੈਂਟ?
ਹਾਂ, ਉਹਨਾਂ ਦੀ ਆਪਣੇ ਕਾਪੀ ਆਪਣੇ ਕੋਲ ਹੈਗੀ ਜੀ। ਆਪਣੇ ਬਿਲਕੁਲ ਜੱਜ ਸਾਹਿਬ ਦੇ ਆਪਣੇ ਸਾਈਨ ਕੀਤੀ, ਆਪਣੇ ਆਰਡਰ ਦੀ ਕਾਪੀ ਆਪਣੇ ਕੋਲ ਹੈ।
ਹਾਂਜੀ, ਇਹ ਸਭ ਕੁਝ ਆਪਣੇ ਮੈਂ ਧੰਨਵਾਦ ਕਰਦਾ ਜੀ ਆਪਣੇ ਮਨਦੀਪ ਚਾਨਣ ਐਡਵੋਕੇਟ ਜੀ ਦਾ ਫਰੀਦਕੋਟ ਜੀ। ਉਹਨਾਂ ਨੇ ਆਪਣੇ ਸਾਡੇ ਨਾਲ ਪੂਰੀ ਆਪਣੇ ਕੋਆਪਰੇਟ ਕੀਤਾ ਜੀ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਕੇਸ ਬਹਿਸ ਕਰਕੇ ਕੇਸ ਆਪਣਾ ਅੱਜ ਆਪਾਂ ਨੂੰ ਸਾਢੇ ਸੋਲਾਂ ਲੱਖ ਰੁਪਏ ਆਪਾਂ ਨੂੰ ਜੁਰਮਾਨਾ ਜਿਹੜਾ ਸੀ ਆਪਾਂ ਨੂੰ ਉਹ ਦਵਾਇਆ ਜੀ।
ਜਦੋਂ ਸਕੈਨ ਦੀ ਗਲਤ ਰਿਪੋਰਟ ਦਿੱਤੀ ਗਈ ਸੀ, ਤੁਹਾਨੂੰ ਪਤਾ ਲੱਗਿਆ ਤਾਂ ਬੱਚਾ ਹੋਣ ਤੋਂ ਬਾਅਦ ਪਤਾ ਲੱਗਿਆ, ਤੁਸੀਂ ਜਸਵੀਰ ਸਿੰਘ ਸਕੈਨ ਵਾਲੇ ਨੂੰ ਮਿਲੇ ਵੀ ਹੋਵੋਗੇ, ਕੋਈ ਗੱਲਬਾਤ ਹੋਈ?
ਨਹੀਂ, ਦੇਖੋ ਆਪਣੇ ਮਿਲੇ ਤਾਂ ਨਹੀਂ ਹੈ ਉਹਨਾਂ ਉਹਨਾਂ ਨੂੰ, ਪਰ ਉਹ ਬਸ ਕਹਿ ਰਹੇ ਸੀ ਕਿ ਆਪਣੇ ਕੋਈ ਗੱਲ ਨਹੀਂ ਜੀ, ਆਪਣੇ ਇੰਨਾ ਕੁਛ ਹੋ ਜਾਂਦਾ ਹੁੰਦਾ ਜੀ, ਪ੍ਰੋਪਰ ਮਸ਼ੀਨਾਂ ਸੈੱਟ ਨਹੀਂ ਹੁੰਦੀਆਂ ਹੁੰਦੀਆਂ ਇਸ ਤਰ੍ਹਾਂ ਕਰਕੇ, ਕੋਈ ਗੱਲ ਨਹੀਂ, ਜੇ ਕੋਈ ਹੋ ਗਿਆ ਤਾਂ ਕੋਈ ਨਹੀਂ, ਤੁਰਿਆ ਫਿਰੇ ਕਿਤੇ ਮਰਜ਼ੀ ਦੀ, ਕੋਈ ਗੱਲ ਨਹੀਂ ਜੀ, ਐਡੀ ਕੋਈ ਗੱਲ ਨਹੀਂ ਜੀ।
ਤੁਹਾਨੂੰ ਕਿੰਨੇ ਚਿਰ ਬਾਅਦ ਇਨਸਾਫ ਮਿਲਿਆ?
ਸਾਨੂੰ ਸੱਤ ਸਾਲ ਬਾਅਦ ਦੇਖੋ ਜੀ ਆਪਣੇ ਇਨਸਾਫ ਮਿਲਿਆ ਜੀ ਕੱਲ੍ਹ ਸਾਨੂੰ। ਸੱਤ ਸਾਲ ਹੋ ਗਏ ਸੀ ਸਾਨੂੰ ਆਪਣੇ ਇਸ ਸਫਰਿੰਗ ਦੇ ਵਿੱਚ, ਸਾਨੂੰ ਇਸ ਦੌਰ 'ਚ ਗੁਜ਼ਰਦੇ ਨੂੰ।
ਪਰੇਸ਼ਾਨੀ ਵੀ ਕਾਫੀ ਆਈ ਹੋਈ।
ਪਰੇਸ਼ਾਨੀ, ਹਾਂਜੀ ਹਾਂਜੀ ਬਿਲਕੁਲ। ਦੇਖੋ ਜੀ ਆਪਣੇ ਪਰੇਸ਼ਾਨੀਆਂ ਦੇਖੋ ਸੱਤ ਸਾਲ ਹੋ ਗਏ ਜੀ, ਪਰੇਸ਼ਾਨੀਆਂ ਸੀਗੀਆਂ ਸੱਤ ਸਾਲ। ਦੇਖੋ ਸਾਨੂੰ ਸ਼ੌਕ ਲੱਗਿਆ ਜੀ ਇੱਕਦਮ, ਦੇਖੋ ਆਪਣੇ ਬੇਟਾ ਪਰਿਵਾਰ ਦਾ ਦੇਖੋ ਇੱਕ ਜੀ ਹੋਇਆ ਜੀ, ਦੇਖੋ ਆਪਣੇ ਬੜੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਕਿਸੇ ਇੱਕ ਫਾਦਰ ਨੂੰ, ਇੱਕ ਪਰਿਵਾਰ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਬੱਚਾ ਹੁੰਦਾ ਜਦੋਂ ਦੇਖੋ, ਅਤੇ ਉਸ ਤੋਂ ਬਾਅਦ ਆਪਣੇ ਬੱਚੇ ਤੋਂ ਦੇਖੋ ਆਪਣੇ ਬਿਲਕੁਲ ਜਦੋਂ ਲੈਫਟ ਹੈਂਡ ਦੀਆਂ ਫੋਰ ਫਿੰਗਰਸ ਨਾ ਹੋਣ ਅਤੇ ਇੱਕ ਪਰਿਵਾਰ ਦੇ ਉੱਪਰ ਕੀ ਬੀਤਦੀ ਹੈ ਦੇਖੋ ਜੀ। ਹਾਂਜੀ ਹਾਂਜੀ ਅਤੇ ਇਸ ਤਰ੍ਹਾਂ ਕਰਕੇ ਆਪਣੇ ਅਸੀਂ ਦੋ ਤਿੰਨ ਸਾਲ ਬਣ ਕੇ ਹੁਣ ਵੀ ਸਾਨੂੰ ਸ਼ੌਕ 'ਚ ਹੀ ਹਾਂ ਹਜੇ ਵੀ। ਦੇਖੋ ਪਰਿਵਾਰ ਦਾ ਕੋਈ ਮੁਆਵਜ਼ਾ ਜਿਹੜਾ ਮਿਲਿਆ ਉਹ ਪ੍ਰੋਪਰ, ਯਾਨੀ ਕਿ ਹਜੇ ਵੀ ਆਪਣੇ ਕੋਈ ਸਾਢੇ ਸੋਲਾਂ ਸੋਲਾਂ ਸਾਢੇ ਸੋਲਾਂ ਲੱਖ ਰੁਪਈਆ ਕੋਈ ਆਪਣੇ ਬੱਚੇ ਦੀ ਉਂਗਲਾਂ ਵਾਸਤੇ ਕੋਈ ਕਾਫੀ ਨਹੀਂ ਹੈ। ਹਾਂਜੀ
ਧੰਨਵਾਦ ਕਰਦੇ ਹਾਂ ਸਰ ਆਪਣਾ ਜੱਜ ਸਾਹਿਬ ਦਾ।
ਹਾਂਜੀ ਹਾਂਜੀ ਜੱਜ ਸਾਹਿਬ ਦਾ ਬਿਲਕੁਲ, ਸਾਡੇ ਫਰੀਦਕੋਟ ਆਪਣੇ ਕੰਜ਼ੂਮਰ ਫੋਰਮ ਦੇ ਵਿੱਚ ਆਪਣੇ ਰਕੇਸ਼ ਕੁਮਾਰ ਸਿੰਗਲਾ ਜੀ ਜੱਜ ਸਾਹਿਬ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜੀ, ਤਾਂ ਜੋ ਉਹਨਾਂ ਨੇ ਸਾਨੂੰ ਆਪਣੇ ਇਸ ਇਨਸਾਨ ਨੂੰ, ਬੱਚੇ ਨੂੰ ਇਨਸਾਫ ਦਿਵਾਇਆ ਜੀ।
ਇਨ- ਇਨਸਾਫ ਦਿਵਾਇਆ। ਦੇਖਿਆ ਕਿ ਗਗਨ ਅਰੋੜਾ ਐਡਵੋਕੇਟ ਕੋਟਕਪੂਰਾ, ਜਿਸ ਦੀ ਪਤਨੀ ਦਾ ਡਿਲੀਵਰੀ ਕੇਸ ਸੀ ਔਰ ਉਸਨੇ ਜਸਵੀਰ ਸਕੈਨ ਸੈਂਟਰ ਤੋਂ ਤਿੰਨ ਚਾਰ ਵਾਰ ਸਕੈਨ ਕਰਵਾਈ ਸੀ, ਜਿਸ 'ਤੇ ਡਾਕਟਰ ਸਾਹਿਬ ਨੇ ਨੋਰਮਲ ਰਿਪੋਰਟ ਦੇ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਔਰ ਜਦੋਂ ਬੱਚੇ ਦੀ ਡਿਲੀਵਰੀ ਹੋਈ ਤਾਂ ਬੱਚੇ ਦੀਆਂ ਚਾਰ ਉਂਗਲਾਂ ਨਹੀਂ ਸਨ, ਜਿਸ ਕਾਰਨ ਪਰਿਵਾਰ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਦੋਂ ਉਹਨਾਂ ਨੇ ਜਸਵੀਰ ਸੈਂਟਰ ਨਾਲ ਕੰਟੈਕਟ ਕੀਤਾ, ਉਹ ਕਹਿੰਦੇ ਇਹ ਤਾਂ ਨੋਰਮਲ ਜਿਹੀ ਗੱਲ ਹੈ। ਤਾਂ ਉਹਨਾਂ ਨੇ ਅਦਾਲਤ ਦਾ ਸਹਾਰਾ ਲਿਆ ਔਰ ਅਦਾਲਤ ਵਿੱਚ ਕੇਸ ਕੀਤਾ। ਸੱਤ ਸਾਲ ਬਾਅਦ ਕੱਲ੍ਹ ਅਦਾਲਤ ਨੇ ਉਹਨਾਂ ਨੂੰ ਇਨਸਾਫ ਦਿੱਤਾ ਔਰ ਸਾਢੇ ਸੋਲਾਂ ਲੱਖ ਰੁਪਈਆ ਜੁਰਮਾਨਾ ਜਸਵੀਰ ਸਿੰਘ ਜਸਵੀਰ ਸਕੈਨ ਸੈਂਟਰ ਨੂੰ ਪਾਇਆ ਔਰ ਜਿਸ ਨਾਲ ਪਰਿਵਾਰ ਨੇ ਰਾਹਤ ਮਹਿਸੂਸ ਕੀਤੀ। ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB.